ਹਾਂਜੀ ਸਤਿ ਸ੍ਰੀ ਅਕਾਲ ਜੀ ਆਪਣੀ ਨਵੀਂ ਛੱਤ ਬਣ ਲੱਗੀ ਆ ਤੇ ਕਮੈਂਟ ਕਰਕੇ ਦੱਸਿਓ ਕਿਹੜੇ ਰੰਗ ਦਾ ਜਾਲ ਲਾਈਏ ਇਹ ਇਥੋਂ ਪੂਰੀ ਛੱਤ ਆ ਨਸਤਰੀ ਲੱਗਣਾ ਇਥੋਂ ਪੂਰਾ ਔਰ ਉੱਤੇ 20 ਫੁੱਟ ਤੱਕ ਤਾਂ ਚੱਲ ਜਾਣਾ ਹੈ ਰੋਦਾ ਤੇ ਉਹਦੇ ਨਾਲ ਇਥੋਂ ਮਿਲ ਕੇ ਆ 20 ਫੁੱਟ ਪੂਰਾ ਪੂਰਾ ਜਾਲ ਦਾ ਰੰਗ ਵੀ ਬਦਲ ਲੱਗਿਆ ਲਾਲ ਕਰੀਏ ਖਟਾ ਕਰੀਏ ਨੀਲਾ ਕਰੀਏ ਤੇ ਕਾਲਾ ਕਰੀਏ ਕਿ ਪੀਲਾ ਕਰੀਏ ਇੱਕ ਕਮੈਂਟ ਕਰਕੇ ਜਰੂਰ ਦੱਸਿਓ ਮਿਸਤਰੀ ਲੱਗੇ ਹੋਏ ਆਪਣੇ ਹਣ ਤੇ ਕਬੂਤਰ ਨਹੀਂ ਅੱਜ ਬਾਹਰ ਕੱਡੇ 2-4 ਬਾਹਰ ਕੱਡੇ ਤੇ ਬਾਕੀ ਕੰਮ ਚੱਲਣ ਦੇ ਆ ਸਾਫ ਸਫਾਈ ਚੱਲਦੀ ਆ ਆ ਬੰਨੇ ਬੁੰਨੇ ਇਧਰੋਂ ਹੋ ਗਏ ਆ ਸਾਰੇ ਬਨੇਰੇ ਹੋ ਗਏ ਇਧਰੋਂ ਤਿੰਨ ਮੋਹਰਾਂ ਵਾਲਾ ਨੇ ਚੋਕ ਰੋ ਤੇਨ ਮੋਹਰਾਂ ਵਾਲਾ ਕਬੂਤਰ ਆ ਗਿਆ ਅੱਜ ਹੀ ਅੱਜ ਹੀ ਫੜਿਆ ਵਾ ਰੋਹੀ ਤੋਂ ਤਿੰਨ ਮੋਹਰਾਂ ਵਾਲਾ ਕਬੂਤਰ ਲਾਲ ਅੱਖ ਦਾ ਤੇ ਉਹ ਵੀ ਤੁਹਾਨੂੰ ਵੀਡੀਓ ਚ ਵਿਖਾਵਾਂਗੇ ਤੇ ਬਾਕੀ ਵੇਖਦੇ ਹਾਂ ਤੇ ਕਮੈਂਟ ਕਰਕੇ ਦੱਸਿਓ ਵੀ ਜਾਲ ਨੂੰ ਕਿਹੜਾ ਰੰਗ ਕਰੀਏ ਰੰਗ ਬਦਲਾ ਦੇਣ ਲੱਗੇ ਆ ਜਾਲ ਦਾ ਵੀ ਦੇਖਦੇ ਆ ਕਿਹੜਾ ਕਰਨਾ ਹੁੰਦਾ ਇੱਥੋਂ ਸਾਰਾ ਹੀ ਚੱਕ ਦੇਣ ਲੱਗੇ ਨਾਲ ਹੀ ਇੱਥੋਂ ਪੂਰਾ ਚੱਕ ਕੇ ਨਾ ਇਧਰੋਂ ਉਹਦੇ ਬਰਾਬਰ ਹੀ ਆੜੀ ਉੱਤੇ ਲਈ ਫੱਟੀ ਜਾਣਾ ਇਹਦੇ ਉੱਪਰਲਾ ਜਾਲ ਵੀ ਚੱਕ ਦੇਣ ਲੱਗੇ ਆ 5 ਫੁੱਟ ਤਾਂ ਹੋ ਗਰਾ ਤੇ ਇਧਰੋਂ 20 ਫੁੱਟ ਤੱਕ ਤਾਂ ਚੱਕ ਕੇ ਨਾ ਪੂਰਾ ਬਣਾ ਦੇ ਲੱਗੇ ਆ ਸੈਟਅਪ ਉੱਤੇ ਰੇਲਿੰਗ ਲਾ ਦੇਣ ਲੱਗੇ ਆ ਤੇ ਥੱਲੇ ਕਬੂਤਰ ਖੋਲਣ ਵਾਲਾ ਕੰਮ ਬੰਦ ਕਰ ਦੇਣਾ ਉੱਪਰੋਂ ਹੀ ਰੇਲਿੰਗ ਲਾ ਦੇਣੀ ਆ ਦੋ ਰੇਲਿੰਗਾਂ ਇੱਕ ਉਧਰਲੀ ਸਾਈਡ ਲਾ ਦੇਣੀ ਇੱਕ ਇਧਰਲੀ ਲਾ ਦੇਣੀ ਆ ਬਾਕੀ ਮਿਸਤਰੀ ਦੀ ਸਲਾਹ ਲੈਨੇ ਆ ਵੀ ਜਿਹੜਾ ਆਊਗਾ ਤੇ ਕੀ ਸਿਸਟਮ ਕਰਦਾ ਵਾ ਕਿਦਾਂ-ਕਿਦਾਂ ਕਰਦਾ ਵਾ ਤੇ ਨਵਾਂ ਬਣਾਈਏ ਸੈਟਅਪ ਹੁਣ 2025 ਆਸਤੇ ਸ਼ੌਂਕ ਵਿਖਾਵਾਂਗੇ ਤੁਹਾਨੂੰ ਲਾਈਵ 'ਚ 2025 'ਚ ਤੇ ਮਿਸਤਰੀ-ਮਿਸਤਰੀ ਲੱਗਾ ਵਾ ਕੰਮ ਸੈਟਿੰਗ ਚੱਲਣ ਦੇ ਨਾਲ ਸਾਰਾ ਕੁਝ ਹੌਲੀ-ਹੌਲੀ ਬਾਕੀ ਕੂਤਰ-ਕਬਤਰ ਵੀ ਦਾ ਮੇਕ ਦੋ ਵਿਖਾਉਂਦੇ ਆ ਵੀਡੀਓ ਦੇ ਨਾਲ ਦਿਖਾਵਾਂਗੇ ਨਾਲ ਸੈਟਅਪ ਦਿਖਾਵਾਂਗੇ ਕਿ ਕਿਡਾ ਪ੍ਰੋਪਰ ਬਣਾਉਂਦੇ ਆ ਬਿਲਕੁਲ ਇਥੋਂ ਮੇਰੇ ਹਿਸਾਬ ਨਾਲ ਉਧਰ ਥੋੜੀ ਜਿਹੀ ਜਗ੍ਹਾ ਛੱਡਣੀ ਆ ਸਿਰਫ ਅੰਦਰ ਵੜਨ ਵਾਸਤੇ ਬੂਆ ਲਾ ਦੇਣਾ ਇੱਕ ਉੱਥੇ ਜਾਲ ਦੇ ਵਿੱਚ ਆ ਬਾਕੀ ਸਾਰਾ ਜਾਲ ਜੁਲ ਕਵਰ ਹੋ ਜਾਣਾ ਆ ਆ ਬੂਏ ਬਾਈ ਸਾਰੇ ਲੱਤ ਜਾਣੇ ਅੰਦਰੋਂ ਖੋਡੇ ਦੇ ਦੋ ਬੂਏ ਰਹਿ ਜਾਣੇ ਆ ਓਪਨ ਬਾਕੀ ਸਾਰਾ ਕੁਝ ਇਦਾਂ ਕਰ ਦੇਣਾ ਇੱਥੇ ਵੀ ਤਾਂ ਜਾਲ ਚੁੱਕਿਆ ਜਾਣਾ ਸਾਰਾ ਨਾਲ ਹੀ ਆਂ ਵਿਆਹ ਸਾਫ ਸਫਾਈ ਚੱਲਦੀ ਆ ਕੰਮ ਚੱਲਣਦਿਆ ਬਾਕੀ ਕਮੈਂਟ ਕਰਕੇ ਦੱਸਿਓ ਇਹ ਚਾਰ ਨੂੰ ਕਿਹੜਾ ਰੰਗ ਕਰਨਾ ਚਾਹੀਦਾ ਵਾ ਤੇ ਕਿਹੜਾ ਰੰਗ ਸੋਹਣਾ ਲੱਗੂਗਾ ਤੇ ਕਿਹੜੇ ਰੰਗ ਦੇ ਕਬੂਤਰ ਵਾਫਸੀ ਜ਼ਿਆਦਾ ਕਰਦੇ ਆ ਰੰਗ ਜਿਹੜਾ ਧੁੱਪ 'ਚ ਜ਼ਿਆਦਾ ਚਮਕਦਾ ਵਾ ਨਾਈਟਾਂ 'ਚ ਵੀ ਲਾਈਟਾਂ ਲੂਟਾਂ ਵੀ ਲੱਗਣੀਆਂ ਉੱਤੇ ਸਾਰਾ ਕੁਝ ਲੱਗਦਾ ਨਾਲ ਹੀ 2050 ਆਸਤੇ ਤਿਆਰੀ ਸਟਾਰਟ ਸਾਰਾ ਕੁਝ ਉੱਤੇ ਟ੍ਰੀਟਮੈਂਟ ਚੱਲੂਗਾ। ਅੱਜ ਤਾਂ ਨੌਣ ਥੋੜੇ ਇਹਨਾਂ ਦੋ-ਤਿੰਨ ਕਬੂਤਰਾਂ ਦਾ ਸ਼ੌਂਕ ਕਰਾਉਣੇ ਆ। ਆਹ ਮੁੰਡੇ ਨੇ ਨਵੇਂ ਰੱਖੇ ਆ ਤੇ ਇਹਨੂੰ ਵੀ ਕਬੂਤਰ ਹੀ ਦੇ ਦੇਨੇ ਆ ਲੋਕਿਆ ਅੱਜ। ਅਰ ਇਹ ਲੈਣਾ ਤੇ ਕੋਟੇ ਤੇ 2025 ਦੇ ਵਿੱਚ ਇਹਨੇ 12 ੜਾਰਾਂ ਲੈਣੀਆਂ। 2025 'ਚ ਇਹ 12 ੜਾਰਾਂ ਲੱਗੂਗਾ। ਵੀਡੀਓ ਤੇਰੇ YouTube ਤੇ ਆਉਣੀ ਵੇਖ ਲਈ ਓਏ। ਹਾਂ। ਉਹ ਉਤਰਾਜਾਰ ਕੀ 5 ਬਾਾਰ ਕੱਢੇ ਆ ਤੇ ਕਿਉਂਕਿ ਮਿਸਤਰੀ ਲੱਗੇ ਕਬੂਤਰ ਪਾਤਰ ਬਾਹਰ ਨਹੀਂ ਕੱਢੇ ਜੋੜੇ-ਜਾੜੇ ਲੱਗੇ ਆ ਬੱਚੇ-ਬੁੱਚੇ ਨਿਕਲੇ ਆ ਬਾਕੀ ਬੰਨ੍ਹ ਬੁੰਨ ਕੇ ਛੱਡਾਂਗੇ ਔੜੀ ਵਾਲੀ ਔਕੀ-ਉਕੀ ਕਰਦੇ ਆ ਬੱਚੇ ਵਿੱਚ ਔੜੀ ਦੇਤੇ ਸਿਸਟਮ ਵੇਖੋ ਕਮੈਂਟ ਕਰਕੇ ਦੱਸਿਓ ਵੀ ਕਿਦਾਂ ਦਾ ਲੱਗੂਗਾ ਤੇ ਕਿਹੜਾ ਰੰਗ ਕਰੀਏ ਬਾਕੀ ਜਿਹੜੇ ਵੀਰ ਨਵੇਂ ਆਉਂਦੇ ਆ ਚੈਨਲ ਨੂੰ ਵੱਧ ਤੋਂ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਕਮੈਂਟ ਜਰੂਰ ਕਰਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ ਚੈਨਲ ਨੂੰ ਸਬਸਕ੍ਰਾਈਬ ਕਰ ਲਓਗੇ ਜਿਹੜਾ ਤੁਹਾਡਾ ਕੋ ਲੋਕਲ ਲਾਗੇ ਛਾਗੇ ਦਾ ਕੋ ਕਪੂਤਰ ਪਾਤਰ ਭੱਜਾ ਹੋਊਗਾ ਕੋ ਫੜਿਆ ਫੜਾਇਆ ਹੋਊਗਾ ਵੀਡੀਓ ਪਾਉਨੇ ਰਹੀਦੀ ਆ ਉਹ ਤੁਹਾਨੂੰ ਵਾਪਸ ਮਿਲ ਜੂਗਾ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਕਬੂਤਰ ਬਾਹਰ ਕੱਢ ਤੇ ਆਪਾਂ ਆਵੇ ਲੋ ਬਾਂਦੇ ਬੰਨਿਆ ਬੁੰਨਿਆ ਦੇ ਨਵਾਂ ਸੈਟਅਪ ਕੀਤਾ ਜਿਹੜਾ ਹੁਣ ਬਹਿਣ ਲਾ ਪਿਆ ਬਾਕੀ ਹੁਣ ਜਾਲ ਲਾ ਕੇ ਵੇਨੇ ਕੀ ਸਿਸਟਮ ਹੁੰਦਾ ਅਜੇ ਸਲਾਹ ਚੱਲਦੀ ਪਈ ਆ ਸਾਡੀ ਤੇ ਬਾਕੀ ਵੇਖੋ ਪੂਰਾ ਹੈਗਾ ਬਸ ਆਪੀ ਕਾਰੀ ਦਈਏ ਸੈਟਅਪ ਕਰ ਦਈਏ ਸਿਸਟਮ ਨਵਾਂ ਜਾਲ ਦਾ ਕਬੂਤਰ ਬਾਹਰ ਕੱਢੇ ਅੱਜ ਹੁਣੇ ਬਾਹਰ ਕੱਢਦੇ ਆ ਮੈਂ ਥੱਲੇ ਸਪਾਈ ਥੋੜੀ ਜੀ ਕਰਕੇ ਨਾ ਤੇ ਕਬੂਤਰ ਬਾਹਰ ਕੱਢ ਕੇ ਦੇਖੀਏ ਕੀ ਕਰਦੇ ਆ ਤੇ ਫਿਰ ਵੇਖਦੇ ਆਂ ਕਿ ਨਵਾਂ ਕਬੂਤਰ ਇੱਕ ਆਇਆ ਜਿਹਨੇ ਉਹ ਚਲ ਗਿਆ ਜੀ ਬੱਚਿਆਂ ਨੂੰ ਇਦਾਂ ਨਵੇਂ-ਨਵੇਂ ਵਾਧੂ ਆਉਂਦੇ ਰਹਿੰਦੇ ਫੇਰ ਤੁਰਦੇ ਹੀ ਨਵੇਂ-ਨਵੇਂ ਨਾਲ ਇਹਨਾਂ ਨੂੰ ਜੇ ਬੰਦਾ ਤੇ ਫਿਰ ਵਖਾਉਨੇ ਇਹਦੇ ਬੈਗ ਕਿਧਰ ਗਿਆ ਨਿਗਲੀ ਗਿਆ ਨਵਾਂ ਇਦਾਂ ਨਵੇਂ-ਨਵੇਂ ਆਪੇ ਆਵ ਜਾਂਦੇ ਆ ਵਾਧੂ ਵਿਕਰਾਉਂਦੇ ਸ਼ਹਿਰ ਚ ਆੜੀ ਅਮਰਸਾਦੀ ਮੋਹਰਾਂ ਵਾਲੀ ਖੜੀ ਕਬੂਤਰ ਨੇ ਉਹ ਦੇਚ ਗਈ ਆ ਜਾਲ ਤੇ ਲੱਗੀ ਨੀਲੇ ਜਾਲ ਦੀ ਆਈ ਤੇ ਨੀਲੇ ਜਾਲ ਤੇ ਲੱਗੀ ਆ ਇਹ ਹੈਗਾ ਵੀਰ ਮਨਜੀਤ ਥੇ ਤੋਂ ਹੀ ਉਹਨਾਂ ਵੀਰ ਹੋਣਾ ਦੀ ਤੇ ਉਹ ਗਿੱਜ ਦੀ ਜਾਲ ਤੇ ਬੰਨ ਕੇ ਛੱਡਤੀ ਪੱਟੀ ਜੀ ਹੈਗੀ ਤੇ ਖਿੱਚ ਗਈ ਆਪੇ ਬਾਅਦ ਵਿੱਚ ਉਹ ਕਬੂਤਰ ਹੁਣ ਬੰਨ ਕੇ ਛੱਡੇ ਆ ਕੱਟੇ ਵੱਟੇ ਕੁਝ ਉੱਤੇ ਛੱਡੇ ਆ ਨਵੇਂ ਦੇਖਦੇ ਆ ਕਿ ਗਿੱਜ ਦੇ ਕਿਦਾਂ ਕੀ ਕਰਦੇ ਆ ਫਿਰ ਦੇਖਦੇ ਆ ਕੀ ਤਿਆਰੀ ਚੱਲੰਦੀ ਹੁਣ 2025 ਆ ਉਸਤੇ ਸ਼ੌਂਕ ਕਰਾਂਗੇ ਜਿਆਥੋਂ ਪਾਣੀ ਤੇ ਮੰਗਵਾਤ ਨੂੰ ਕਿਹਾ